ਮਨਜੋਗ ਡੀਜੀਪੀ ਪੰਜਾਬ ਤੇ ਮਨਜੋਗ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ੇਟ ਪਟਿਆਲਾ ਪੁਲਿਸ ਲਗਾਤਾਰ ਕ੍ਰਿਮੀਨਲ ਅਤੇ ਗੈਂਗਸਟਰ ਤੇ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਕਰਦੀ ਰਹੀ ਉਸੇ ਲੜੀ ਚ ਅੱਜ ਸਾਨੂੰ ਕਾਫੀ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਲਾਈਵ ਐਨਕਾਊਂਟਰ ਦੇ ਦੌਰਾਨ ਇੱਕ ਕੋਖਿਆਤ ਅਪਰਾਧੀ ਜਿਹੜਾ ਕਿ 골ਡੀਟ ਲੋਗ ਗੈਂਗ ਨਾਲ ਸੰਬੰਧਿਤ ਆ ਉਨੂੰ ਇੰਚਾਰਜ ਸੀਆਈਏ ਪਟਿਆਲਾ ਇਨਸਪੈਕਟਰ ਪ੍ਰਦੀਪ ਬਾਜਵਾ ਤੇ ਇਹਨਾਂ ਦੀ ਟੀਮ ਨੇ ਰਾਉਂਡ ਅਪ ਕੀਤਾ ਜਦੋਂ ਰਾਉਂਡ ਅਪ ਕਰਨ ਵੇਲੇ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਇਹਨੇ ਰੁਕਣ ਦੀ ਥਾਂ ਤੇ ਪੁਲਿਸ ਪਾਰਟੀ ਦੇ ਉੱਪਰ ਤਿੰਨ ਫੈਰ ਕੀਤੇ ਜਿਨ੍ਹਾਂ ਚੋਂ ਇੱਕ ਫੈਰ ਪੁਲਿਸ ਪਾਰਟੀ ਦੀ ਬੁਲੈਰੋ ਗੱਡੀ ਦੀ ਵਿੰਡਸ਼ੀਲਡ ਨੂੰ ਪਾਰ ਕਰਦਾ ਹੋਇਆ ਲੰਘ ਗਿਆ ਤੇ ਮੁਲਾਜ਼ਮ ਦਾ ਬਹੁਤ ਮੁਸ਼ਕਿਲ ਨਾਲ ਬਚਾ ਹੋਇਆ ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਹੋਏ ਅਲਟਮੋਸਟ ਰੈਸਟ੍ਰੇਂਟ ਦੀ ਵਰਤੋਂ ਕਰਦੇ ਹੋਏ ਜਦੋਂ ਜਵਾਬੀ ਫਾਇਰ ਕੀਤਾ ਤੇ ਇਹਨੂੰ ਇਹਦੇ ਲੈਗ 'ਚ ਬੁਲੇਟ ਇਨਜਰੀ ਹੋਈ ਆ ਤੇ ਇਹਨੂੰ ਜਬਤ ਅਨੁਸਾਰ ਗ੍ਰਿਫਤਾਰ ਕਰਕੇ ਹਸਪਤਾਲ ਜਿਹੜਾ ਦਾਖਲ ਕੀਤਾ ਗਿਆ ਇਸ ਕੋਕਰਾ ਦਾ ਅਪਰਾਧੀ ਜਿਹੜਾ ਆ ਇਹਦਾ ਗੋਲਡੀ ਢਿੱਲੋਂ ਗੈਂਗ ਨਾਲ ਸੰਬੰਧ ਤੇ ਇਹਨੇ ਆਪਣੇ ਹੈਂਡਲਰ ਜਿਹੜਾ ਕਿ ਯੂ ਐਸ ਏ 'ਚ ਸੰਨੀ ਨਾਮ ਦਾ ਇੱਕ ਹੈਂਡਲਰ ਆ ਇਹਦਾ ਉਹਦੇ ਇਸ਼ਾਰਿਆਂ ਤੇ ਇਹਨੇ ਪਿਸਟਲ ਕਲੈਕਟ ਕੀਤੀ ਸੀ ਤੇ ਉਹ ਪਿਸਟਲੇ ਉੱਥੋਂ ਲੈ ਕੇ ਨਿਕਲਿਆ ਸੀ ਤੇ ਸਾਡੇ ਕੋਲੇ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਤੇ ਟੈਕਨੀਕਲ ਇਨਪੁਟ ਸੀਗਾ ਇਹਦੀ ਮੂਵਮੈਂਟ ਬਾਰੇ ਤੇ ਇਹਦੇ ਤੋਂ 6 ਵੈਪਨ ਜਿਹੜੇ ਆ ਉਹ ਰਿਕਵਰ ਹੋਏ ਆ ਤੇ 40 ਤੋਂ 50 ਜਿਹੜੇ ਆ ਰੌਂਦੋ ਵੀ ਰਿਕਵਰ ਹੋਏ ਆ ਇਹ ਗੁਰਪ੍ਰੀਤ ਸਿੰਘ ਉਰਫ ਬੱਬੂ ਨਾਮ ਦਾ ਘੱਗੇ ਏਰੀਆ ਦਾ ਰਹਿਣ ਵਾਲਾ ਹੈ ਇਨੇ ਕੁਛ ਸਮੇਂ ਪਹਿਲਾਂ ਇੱਕ ਬੈਂਕ ਡਕੈਤੀ ਕੀਤੀ ਸੀ ਤੇ ਬੈਂਕ ਦੇ ਸਿਕਿਉਰਿਟੀ ਗਾਰਡ ਦਾ ਵੀ ਜਿਹੜਾ ਆ ਇਹਨੇ ਅਸਲਾ ਉਤੋਂ ਖੋਲੇ ਆ ਸੀ ਤੇ ਇਹਦੇ ਤੇ 5 ਤੋਂ ਵੱਧ ਮੁਕਦਮੇ ਇਰਾਦਾ ਕਤਲ ਦੇ ਡਕੈਤੀ ਦੇ ਤੇ ਹਮਸੈਕਟ ਵਗੈਰਾ ਦੇ ਦਰਜਾ ਇਹ ਤੁਹਾਡੇ ਰਾਹੀਂ ਮੈਂ ਸਾਰੇ ਗੈਂਗਸਟਰਸ ਨੂੰ ਸਖ਼ਤ ਸਨੇਹਾ ਦੇਣਾ ਚਾਹੁੰਦਾ ਆ ਕਿ ਪਟਿਆਲਾ ਪੁਲਿਸ ਬਿਲਕੁਲ مستਦੀਨ ਨਾਲ ਅ ਸ਼ਰਾਰਤੀਆਂ ਸਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਕਿ ਕਿਸੇ ਪ੍ਰਕਾਰ ਦੀ ਵੀ ਢਿੱਲ ਨਹੀਂ ਵਰਤੀ ਜਾਊਗੀ ਤੇ ਸਖ਼ਤ ਕਾਰਵਾਈ ਕੀਤੀ ਜਾਊਗੀ ਸਰ ਜਿਹੜੀ ਗੋਲੀ ਚੱਲੀ ਹੈ ਪੁਲਿਸ ਦੇ ਉੱਤੇ ਉਸ ਦੇ ਵਿੱਚ ਕੋਈ ਜ਼ਖਮੀ ਤਾਂ ਨਹੀਂ ਨਹੀਂ ਉਹਦੇ ਚ ਜਿਵੇਂ ਮੈਂ ਪਹਿਲਾਂ ਦੱਸਿਆ ਤੁਹਾਨੂੰ ਪਿੱਛੇ ਤੁਸੀਂ ਦੇਖ ਵੀ ਸਕਦੇ ਹੋ ਜਿਹੜੀ ਸਾਡੀ ਬੁਲੇਰੋ ਗੱਡੀ ਸੀ ਉਹਦੀ ਵਿੰਡਸ਼ੀਲਡ ਤੋਂ ਫੈਰ ਕਰਾਸ ਹੋਇਆ ਬਟ ਲੱਕੀਲੀ ਕੋਈ ਜਾਣੇ ਵਾਲੀ ਨੁਕਸਾਨ ਕਿਸੇ ਪੁਲਿਸ ਮੁਲਾਜ਼ਮ ਦਾ ਨਹੀਂ ਹੋਇਆ ਸਰ ਵੱਡੀ ਗੰਟੀ ਦੇ ਵਿੱਚ ਹਥਿਆਰ ਐ ਇਸ ਵਿਅਕਤੀ ਕੋਲ ਕਿ ਲੱਗਦਾ ਕਿ ਕਿਸੇ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਇਸ ਦੇਖੋ ਜੀ ਇਹਦੇ ਜਿਹੜਾ ਮੋਬਾਈਲ ਫੋਨ ਆ ਉਹਦੇ ਚ ਵੀ ਅਸੀਂ ਮੂਲਲੇ ਤੌਰ ਤੇ ਵੈਰੀਫਾਈ ਕੀਤਾ ਉਹਦੇ ਚ ਕਈ ਫੋਟੋਸ ਹੈਗੀਆਂ ਨੇ ਕਈ ਬੰਦਿਆਂ ਦੀਆਂ ਜੀ ਤੇ ਜਿਹੜਾ ਇਹਦਾ ਹੈਂਡਲਰ ਆ ਸੰਨੀ ਨਾਮ ਦਾ ਮੁੰਡਾ ਜਿਹੜਾ 골ਡੀ ਢਿੱਲੋਂ ਦੇ ਇਸ਼ਾਰੇ ਤੇ ਉਹਨੇ ਇਹਨੂੰ ਇਹ ਵੈਪਨ 6 ਦੇ 6 ਪ੍ਰੋਵਾਈਡ ਕਰਾਏ ਸੀ ਜੀ ਤੇ ਉਹ ਜਿਹੜੇ ਫੋਟੋਸ ਸਾਨੂੰ ਲੱਭੇ ਆ ਮੈਨੂੰ ਲੱਗਦਾ ਉਹ ਇਹਦੇ ਪੋਟੈਂਸ਼ੀਅਲ ਗੇਟ ਸੀਗੇ ਤੇ ਅਸੀਂ ਉਹਨਾਂ ਨੂੰ ਵੀ ਵੈਰੀਫਾਈ ਕਰਾਂਗੇ ਕਿ ਇਸ ਬੰਦੇ ਨੂੰ ਉਹਨਾਂ ਦੇ ਫੋਟੋਜ਼ ਇਹਦੇ ਕੋਲੇ ਕਿਵੇਂ ਪਹੁੰਚੇ ਤੇ ਕਿਉਂ ਇਹਨੇ ਉਹਨਾਂ ਨੂੰ ਟਾਰਗੇਟ ਕੀਤਾ ਸੀ ਤੇ ਸੀਆਈਐਨ ਚਾਰਜ ਦੀ ਮੁਸਤਦੀ ਨਾਲ ਜਿਹੜਾ ਕਿਸੇ ਵੱਡੀ ਮਰਡਰ ਦੀ ਵਾਰਦਾਤ ਨੂੰ ਅੰਜਾਮ ਦੇਣਾ ਸੀ ਉਹਨੂੰ ਵੀ ਟਾਲਿਆ ਜਾ ਸਕਦਾ ਹੈ ਸਰ ਇਹ ਚਿਹਰੇ ਕੋਈ ਪੋਲਿਟੀਕਲ ਸੀਗੇ ਜਾਂ ਕੋਈ ਗੈਂਗ ਦੇ ਨਾਲ ਸੰਬੰਧ ਸੀਗੇ ਇਹ ਅਜੇ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਇਹਨਾਂ ਚੋ ਦੋ ਬਿਜ਼ਨਸਮੈਨ ਨੇ ਜਿਹੜੇ ਸਾਨੂੰ ਵੈਰੀਫਾਈ ਹੋਏ ਆ ਤੇ ਮੈਨੂੰ ਐਕਸਟਰੈਕਸ਼ਨ ਵਾਲਾ ਐਂਗਲ ਵੀ ਨਜ਼ਰ ਆਉਂਦਾ ਸਰ ਇੱਕ ਜੋ ਇੰਟੈਲੀਜੈਂਸੀ ਰਿਪੋਰਟਾਂ ਨੇ ਕਿ ਕੋਈ ਗੈਂਗ ਹੋ ਸਕਦੀ ਹੈ ਕਿ ਇਸਦੇ ਨਾਲ ਵੀ ਕੋਈ ਸੰਬੰਧ ਹਾਂ ਉਹ ਅਸੀਂ ਸਾਰਾ ਮੈਂ ਵੈਰੀਫਾਈ ਕਰਾਂਗੇ ਜੀ ਟੈਕਨੀਕਲੀ ਵੈਰੀਫਾਈ ਕਰ ਰਹੇ ਹਾਂ ਬਟ ਇਹ ਹੈ ਕਿ ਮੁਸਤਦੀ ਨਾਲ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਤੋਂ ਟਾਲਿਆ ਜਾ ਸਕਦਾ ਹੈ ਵੈਪਨ ਪਿਸਟਲ ਨੇ ਰਿਵਲਵਰ ਨੇ ਤੇ ਦੋ ਦੇਸੀ ਕੱਟੇ ਨੇ ਜੀ